ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਗੇਟ ਦੀ ਉਸਾਰੀ ਹੋਈ ਹੈ ਜੀ। ਪਿੰਡ ਨਰੂੜ ਤੋਂ ਸਾਬਕਾ ਸਰਪੰਚ ਹਰਦੇਵ ਕੌਰ, ਉਹਨਾਂ ਦੇ ਸੁਪੁੱਤਰ ਗੁਰਮੀਤ ਸਿੰਘ ਜੀ ਲੁੱਗੀ ਕੈਨੇਡਾ ਤੇ ਪਰਮਜੀਤ ਸਿੰਘ ਜੀ ਪੰਮਾ ਇੰਗਲੈਂਡ ਨਿਵਾਸੀ ਵੱਲੋਂ ਆਪਣੇ ਦਾਦਾ ਮਿਲਖਾ ਸਿੰਘ ਜੀ ਤੇ ਪਿਤਾ ਮੋਹਨ ਸਿੰਘ ਯਾਦ ਵਿੱਚ ਇਹ ਗੇਟ ਦੀ ਉਸਾਰੀ ਕਰਾਈ ਗਈ ਹੈ ਜੀ ਪੂਰੀ। ਤੇ ਅਸੀਂ ਪੂਰੇ ਪਰਿਵਾਰ ਦਾ ਦਿਲ ਦੀ ਗਹਿਰਾਈ ਧੰਨਵਾਦ ਕਰਦੇ ਹਾਂ ਜੀ।
ਮੇਰੇ ਤੋਂ ਪਹਿਲਾਂ ਸਰਦਾਰ ਹਰਭਜਨ ਸਿੰਘ ਜੀ, ਸਰਦਾਰ ਹੀਰਕੀਰਤ ਸਿੰਘ ਜੀ, ਕਿਉਂਕਿ ਮੈਨੂੰ ਹੁਣ ਯਾਦ ਆਇਆ ਇਹਨਾਂ ਦਾ, ਉਦੋਂ ਜਦੋਂ ਕਿਤੇ ਅਖਬਾਰ 'ਚ ਆਇਆ ਸੀਗਾ, ਉਦੋਂ ਅਜੀਤ ਅਖਬਾਰ ਛਪਿਆ ਸੀ ਕਾਫੀ ਚਿਰ ਪਹਿਲਾਂ, ਤੇ ਉਦੋਂ ਪਿੰਡ ਦਾ ਮੈਂ ਵੀ ਪੜ੍ਹਿਆ ਸੀ ਖਬਰ, ਹੁਣ ਯਾਦ ਸਾਰੀ ਥੋੜ੍ਹੀ ਥੋੜ੍ਹੀ ਆ ਰਹੀ ਹੈ। ਸੋ ਇਹਨਾਂ ਦੇ ਵੀ ਬਹੁਤ ਵੱਡਾ ਸਹਿਯੋਗ ਆ। ਤਿਆਰ ਯਾਦਗਾਰ ਗੇਟ ਦੇ ਉਦਘਾਟਨੀ ਸਮਾਗਮ ਵਿੱਚ ਇਕੱਤਰ ਇਲਾਕਾ ਨਿਵਾਸੀ ਸਾਧ ਸੰਗਤ ਅਤੇ ਪਤਵੰਤੇ ਸੱਜਣ ਤੇ ਹੋਰ ਮੇਰੇ ਵੀਰ ਭਰਾ ਸਾਰਿਆਂ ਨੂੰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਤੋਂ ਪਹਿਲਾਂ ਸਰਦਾਰ ਹਰਭਜਨ ਸਿੰਘ ਜੀ।
ਸਾਰੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਵਡਭਾਗੇ ਹਾਂ, ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਅਸੀਂ ਇਸ ਪਿੰਡ ਨੂੰ ਬਿਲੋਂਗ ਕਰਦੇ ਹਾਂ, ਪਿੰਡ ਅਜਨੋਹਾ, ਜਿੱਥੇ ਕਿ ਆਪਣੇ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਉਸ ਤੋਂ ਬਾਅਦ ਗਿਆਨੀ ਗੁਰਦਿਆਲ ਸਿੰਘ ਜੀ ਅਜਨੋਹਾ, ਜਿਨ੍ਹਾਂ ਨੇ ਕੇਸਗੜ੍ਹ ਸਾਹਿਬ ਅਤੇ
ਬੋਲੇ ਸੋ ਨਿਹਾਲ।
ਫੜਾ ਦਿਓ ਜੀ।
ਰੋਜ਼ ਟੈਂਕਰ ਭਰਦੇ ਸੀ ਜੀ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਿੱਚ ਇੱਕ ਵਰਕਰ ਸਨ। ਉਹ ਟਾਈਮ ਸੀ ਜਿਸ ਵੇਲੇ ਅੱਜ ਸਾਨੂੰ ਸਿੰਘ ਸਾਹਿਬ ਜੀ ਨੇ ਹੁਕਮ ਕੀਤਾ ਵੀ ਕਾਲੀਆਂ ਦਸਤਾਰਾਂ ਸਜਾਓ ਇਹ ਹਫ਼ਤਾ। ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦਾ ਹੁਕਮ ਆ ਵੀ ਇਹਨਾਂ ਦਿਨਾਂ ਵਿੱਚ ਕਾਲੀਆਂ ਦਸਤਾਰਾਂ ਸਜਾਓ। ਕੱਲ੍ਹ ਨੂੰ ਰਿਜ਼ਲਟ ਨਿਕਲ ਜਾਣੇ ਆ, ਬਿਲਕੁਲ ਜਸ਼ਨ ਨਾ ਮਨਾਓ, ਢੋਲ ਢਮੱਕੇ ਨਾ ਕਰੋ, ਗੁਰੂ ਮਹਾਰਾਜ ਦੇ ਘਰ ਜਾ ਕੇ ਉਹਨਾਂ ਦਾ
ਮੰਚ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਪਰਮਜੀਤ ਸਿੰਘ ਜੀ ਅਜਨੋਹਾ ਸਾਹਿਬ ਤੇ ਬਾਕੀ ਸਾਰੇ।
ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਦੇ ਨਾਲ ਮਰਜੀਵੜੇ ਸਿੰਘ, ਉਹਨਾਂ ਨੂੰ ਸਰਕਾਰ ਨੇ ਜੇ ਪਕੜਨਾ ਸੀ ਤੇ ਕਿਸੇ ਹੋਰ ਤਰੀਕੇ ਨਾਲ ਵੀ ਪਕੜਿਆ ਜਾ ਸਕਦਾ ਸੀ, ਪਰ ਕਾਰਨ ਇੱਕ ਮੈਂ।